ਗੱਲ ਮੈਂ ਬੰਦੋ ਮਨ ਫੋਟੋ ਕਰ ਲਓ ਬਸ ਠੀਕ ਹੈ।
ਪਤਾ ਨਹੀਂ, ਪਿੱਛੇ ਵਾਲਿਆਂ ਦੇ ਘਰ, ਸਾਡਾ ਘਰ ਦਾ ਨਾਲ ਕੋਠਾ ਲੱਗਦਾ ਹੈ, ਉਹਨਾਂ ਦੇ ਨਾ ਪਿੱਛੇ ਵਾਲੇ ਦੇ ਪੁਲਿਸ ਆਈ ਸੀਗੀ। ਪੁਲਿਸ ਤੋਂ ਡਰਦਾ ਇੱਧਰ ਆ ਗਿਆ। ਸਾਡਾ ਮੋਂਟੀ ਦਾ ਗੇਟ ਬੰਦ ਸੀ ਕਿ ਸਾਨੂੰ ਗਲੀ 'ਚ ਫੋਨ ਆਇਆ ਕਿ ਤੁਹਾਡੇ ਮੁੰਡਾ ਡਿੱਗ ਗਿਆ।
ਅੱਛਾ ਜੀ।
ਹਾਂ, ਫਿਰ ਅਸੀਂ ਉੱਠ ਕੇ ਦੇਖਿਆ, ਪਿੱਛੇ ਵਾਲੇ ਦੇ ਕੰਮ ਕਰਦਾ ਸੀ ਕਈ ਦਿਨਾਂ ਤੋਂ।
ਅੱਛਾ, ਕਿੰਨੀ ਉਮਰ ਸੀ ਲਗਭਗ?
ਪੱਚੀ ਸਾਲ ਹੋਏਗੀ।
ਸਾਡਾ ਤਾਂ ਹੈ ਹੀ ਨਹੀਂ ਕੋਈ ਉਹਨਾਂ ਦੇ ਰਹਿੰਦਾ, ਕਿੰਨੇ ਦਿਨ ਹੋ ਗਏ ਨੇ, ਸਾਰਿਆਂ ਨੂੰ ਪਤਾ ਹੈਗਾ। ਉਹਨਾਂ ਦੇ ਲੈਟਰਿੰਗ ਬਾਥਰੂਮ ਵੀ ਧੋਂਦਾ ਹੈਗਾ।
ਉਹਨਾਂ ਦੇ ਇੱਧਰ ਆ ਬਾਬੇ, ਉਹਨਾਂ ਦੇ ਪੁਲਿਸ ਦੇ ਡਰਦੇ ਮਾਰੀ ਕੰਮ ਹੋਇਆ ਹੈ ਤੇ ਉਹਦੇ ਮਗਰ ਲੱਗੀ ਹੋਈ ਸੀ।
ਅੱਛਾ।
ਗੇਟ ਲੱਗਿਆ ਹੈਗਾ।
ਪੁਲਿਸ ਪੁਲਿਸ ਦੇ ਦੌਰਾਨ ਉਹਨਾਂ ਨੇ ਛਾਲ ਮਾਰੀ ਕੋਠੇ ਤੋਂ? ਕਿਹੜੀ ਕਿਹੜੀ ਬਿਲਡਿੰਗ ਨੂੰ ਮਾਰੀ ਛਾਲ ਉਹਨੇ?
ਹਾਂਜੀ।
ਹਾਂ ਓਕੇ। ਕਰੋ ਸਹੀ।
ਸਾਨੂੰ ਤਾਂ ਪਤਾ ਵੀ ਅਸੀਂ ਸੁੱਤੇ ਪਏ ਸੀ ਤਾਂ ਸਾਨੂੰ ਤਾਂ ਗਲੀ ਵਾਲਿਆਂ ਨੇ ਦੱਸਿਆ ਤਾਂ ਸਾਨੂੰ ਪਤਾ ਲੱਗਿਆ।
ਇਹ ਮੌ- ਇਹਦੀ ਮੌਕੇ ਤੇ ਮੌਤ ਹੋ ਗਈ ਇਹਦੀ?
ਪਤਾ ਇਦਾਂ ਦਾ ਪਤਾ ਨਹੀਂ ਸੀ, ਸੁੱਤੇ ਉੱਠ ਕੇ ਦੇਖਿਆ, ਉਦੋਂ ਪੁਲਿਸ ਨੀਚੇ ਸੀਗੀ।
ਮੌਕੇ ਤੇ ਯਾਰ ਪੰਜਾਂ ਮਿੰਟਾਂ ਬਾਅਦ ਹੋਇਆ।
ਨਾਲ ਹੀ ਖੜੀ ਸੀਗੀ।
ਚਲੋ ਠੀਕ ਹੈ।
ਭਾਜੀ, ਮਸਲਾ ਕੋਈ ਨਹੀਂ ਸੀ, ਮੁੰਡਾ ਝਾੜੂ ਪੋਚੇ ਦਾ ਕੰਮ ਕਰਦਾ ਸੀ ਇੱਥੇ। ਦਿਨੇ ਆਂਦਾ ਸੀ, ਰਾਤ ਨੂੰ ਆਪਣੇ ਘਰੇ ਚਲੇ ਜਾਂਦਾ ਸੀ।
ਅੱਛਾ।
ਪੁਲ- ਪੁਲਿਸ ਨਜਾਇਜ਼ ਹੀ ਤੰਗ ਕਰਦੀ ਪਈ ਆ ਨਿਆਣਿਆਂ ਨੂੰ। ਮੇਰੇ ਨਿਆਣੇ ਘਰੇ ਵੀ ਨਹੀਂ ਹੈਗੇ। ਮੇਰੇ ਨਿਆਣੇ ਇੱਕ ਸੈਂਟਰ ਚ ਕਾਇਆ, ਮੈਂ ਇੱਕ ਗਿਆ ਉੱਤੇ ਮਾਤਾ ਤੇ ਤੇ ਪਿੱਛੋਂ ਆ ਕੇ ਪੁਲਿਸ ਤੰਗ ਕਰਦੀ ਮੇਰੇ।
ਹੂੰ ਜਿਹੜਾ ਇਹ ਮਰਿਆ, ਇਹ ਤੁਹਾਡਾ ਕੀ ਲੱਗਦਾ ਸੀਗਾ?
ਇਹ ਸਾਡਾ ਕੋਈ ਨਹੀਂ ਸੀ, ਇਹ ਕੰਮ ਕਰਦਾ ਸੀ।
ਇੱਥੇ ਤੁਹਾਡੇ ਕੋਲ?
ਹਾਂਜੀ, ਜਿੱਦਾਂ ਝਾੜੂ ਪੋਚਾ ਕੀਤਾ, ਰੋਟੀ ਪਾਣੀ ਖਾਧੀ, ਚਲਾ ਗਿਆ।
ਅੱਛਾ ਜੀ।
ਰੋਟੀ ਪਾਣੀ ਖਾਂਦਾ ਸੀ ਘਰੇ।
ਅੱਛਾ, ਇਹ ਪਿੱਛੋਂ ਇਹਦੇ ਪੁਲਿਸ ਇਹਦੇ ਮਗਰ ਪਿੱਛਾ ਕਰਦੀ ਆਈ?
ਹਾਂਜੀ, ਪਿੱਛੋਂ ਪੁਲਿਸ ਆਈ, ਇਹ ਡਰਦਾ ਮਾਰਾ ਉੱਪਰੋਂ ਕੋਠੇ ਤੋਂ ਟੱਪ ਕੇ ਤੇ ਜਿਹਨੇ ਛਲਾਂਗ ਮਾਰੀ ਪਿੱਛੋਂ ਜਾ ਕੇ।
ਤੇ ਇਹਦੀ ਮੌਕੇ ਤੇ ਮੌਤ ਹੋ ਗਈ ਨਾ?
ਹਾਂ, ਮੌਕੇ ਤੇ ਮੌਤ ਹੋ ਗਈ ਇਹਦੀ।
ਤੇ ਪੁਲਿਸ ਦਾ ਕੀ ਕਹਿਣਾ ਵਾ?
ਪੁਲਿਸ ਦਾ ਭਾਜੀ ਨਜਾਇਜ਼ ਹੀ ਤੰਗ ਕਰਦੀ ਹੈਗੀ। ਜਦੋਂ ਕਰਦੇ ਸੀ ਕਰਦੇ ਸੀ, ਹੁਣ ਫੇਰ ਸਾਨੂੰ ਨਜਾਇਜ਼ ਹੀ ਤੰਗ ਕਰਦੀ ਪਈ ਹੈਗੀ। ਇਹ ਕੋਈ ਰੇਟ ਬਾਰ-ਬਾਰ, ਰੇਟ ਬਾਰ-ਬਾਰ, ਰੇਟ, ਇਹ ਕੋਈ ਮਤਲਬ ਥੋੜਾ ਹੁੰਦਾ। ਜਦੋਂ ਕਰਦੇ ਸੀ ਉਦੋਂ ਕਰਦੇ ਸੀ।
ਅੱਛਾ, ਉਹਦੀ ਦਹਿਸ਼ਤ ਦੇ ਦੌਰਾਨ ਉਹਨੇ ਤੀਹ ਫੁੱਟ ਤੋਂ ਥੱਲੇ ਛਾਲ ਮਾਰਤੀ?
ਹਾਂਜੀ, ਥੱਲੇ ਛਾਲ ਮਾਰਤੀ, ਉਹਦੀ ਮੌਕੇ ਤੇ ਹੀ ਮੌਤ ਹੋ ਗਈ ਮੁੰਡੇ ਦੀ।
ਤੇ ਇਹਦਾ ਜਿਹੜਾ ਹੁਣ ਕਸੂਰਵਾਰ ਪੁਲਿਸ ਹੈ ਨਾ ਜੀ?
ਹਾਂ, ਪੁਲਿਸ ਹੈ ਜਿਹਦੀ ਕਸੂਰਵਾਰ।
ਕੀ ਹੋਇਆ ਕੀ ਮੈਨੂੰ ਦੱਸ ਮੌਕੇ ਤੇ।
ਪਤਾ ਨੀ, ਬੰਦਾ ਮਰਿਆ ਪਿਆ ਸੀ ਇੱਥੇ।
ਹਾਂ, ਉਹਨੇ ਸੁਣਨ ਤੇ ਆਇਆ ਕਿ ਤੁਹਾਡੇ ਡਰ ਦੇ ਨਾਲ ਉਹਨੇ ਛਾਲ ਛੂਲ ਮਾਰੀ ਕੋਈ ਕੋਠੇ ਤੋਂ।
ਇਹਦੇ ਬਾਰੇ ਕੋਈ ਨਹੀਂ ਆਪਾਂ ਨੂੰ।
ਹੈਂ?
ਬੰਦਾ ਮਰਿਆ ਪਿਆ, ਲੋਕਾਂ ਨੇ ਦੱਸਿਆ ਗਲੀ 'ਚ ਬੰਦਾ ਮਰਿਆ ਪਿਆ ਤੇ ਫੇਰ ਪੁਲਿਸ ਆਈ, ਠੀਕ ਹੈ।
ਨਹੀਂ, ਪਰ ਇਹ ਵੀ ਪਤਾ ਲੱਗਾ ਨਾ, ਕਹਿੰਦੇ ਨਸ਼ੇ ਦੇ ਦੌਰਾਨ ਤੋਂ ਕੋਈ raid ਰੂਡ ਮਾਰਿਆ, ਉਹਦੇ ਕਰਕੇ ਪੁਲਿਸ ਨੇ।
ਪੁਲਿਸ ਨੇ ਆਪਣੀ ਡਿਊਟੀ ਤਾਂ ਕਰਨੀ ਹੈ।
ਚੱਲ ਠੀਕ ਆ। ਅੱਛਾ ਜੀ। ਉਹਨੇ ਛਾਲ ਮਾਰੀ। ਸੁਣਨ ਤੇ ਆਇਆ ਕਿ ਤੁਸੀਂ raid ਕੀਤਾ, raid ਦੇ ਦੌਰਾਨ ਕਹਿੰਦੇ ਉਹਨੇ ਛਾਲ ਮਾਰੀ ਹੈਗੀ ਹੈ।
raid ਦੇ ਦੌਰਾਨ ਸਾਡੇ ਆਉਣ ਤੋਂ ਪਹਿਲਾਂ ਹੀ ਪਿਆ ਸੀਗਾ।
ਓਕੇ, ਠੀਕ ਹੈ। ਚੱਲ ਮੈਂ ਬੰਦੋ ਮਨ ਫੋਟੋ ਕਰ ਲਵਾਂ। ਬਸ ਠੀਕ ਹੈ।